ਹਾਂਜੀ, ਸਤਿ ਸ੍ਰੀ ਅਕਾਲ ਜੀ, ਕਿਵੇਂ ਹਾਲ ਚਾਲ? ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਤੁਹਾਨੂੰ ਥੋੜਾ ਟਰੱਕਿੰਗ ਦੇ ਮੈਂ ਤੁਹਾਨੂੰ ਇਸ ਵੇਲੇ ਹਾਲਾਤ ਦਿਖਾਣਾ ਕਿ ਹਾਲਾਤ ਕਿੰਨੇ ਬੁਰੇ ਹੋ ਚੁੱਕੇ ਆ। ਮੇਰੇ ਵਿੱਚ ਪਾਰਕਿੰਗ ਦੇਖਦੀ ਪਈ ਹੈ, ਇੱਧਰ ਪਾਰਕਿੰਗ ਦੇਖਦੀ ਖਾਲੀ ਆ ਆਪਾਂ। ਔਰ ਇਹ ਉਹ ਜਗ੍ਹਾ ਆ ਜਿੱਥੇ ਕਦੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ ਸੀ ਰਾਤ ਨੂੰ ਟਰੱਕਾਂ ਨੂੰ, ਇੰਨੀ ਕੁ ਭੀੜ ਹੁੰਦੀ ਸੀ ਇਹ ਵਾਲੀ ਜਗ੍ਹਾ ਦੇ ਉੱਪਰ, ਪਰ ਅੱਜ ਖਾਲੀ ਪੰਪ, ਸੁੰਨ ਪਈ ਆ ਵਾ ਸਾਰੇ ਪਾਸੇ। ਇਦਾਂ ਲੱਗਦਾ ਕਿ ਸੁੰਨ ਪੈ ਗਈ ਹੈ, ਬਿਲਕੁਲ ਖਾਲੀ। ਪਰ ਪਿਛਲੇ ਪਾਸੇ ਘੱਟੋ ਘੱਟ ਪੰਜਾਹ ਕੁ ਪਾਰਕਿੰਗ ਆ ਖਾਲੀ ਖਾਲੀ। ਔਰ ਇਹ ਕਿੱਥੇ ਦੀ ਗੱਲ ਹੈ ਪਤਾ? ਕੈਲੀਫੋਰਨੀਆ ਦੀ। ਜਿਹੜੀ ਸਟੇਟ ਦਾ ਜ਼ਿਆਦਾ ਟਰੱਕ ਆ, ਇਹ ਉਸ ਸਟੇਟ ਦੇ ਵਿੱਚ ਆਹ ਹਾਲਾਤ ਆ ਇਸ ਵੇਲੇ। ਅਗਰ ਤੁਸੀਂ ਉਸ ਪਾਸੇ ਦੇਖੋਗੇ ਨਾ, ਸਿਰਫ ਆਹ ਟਰੱਕ ਖੜੇ ਆ, ਫੇਰ ਖਾਲੀ, ਫੇਰ ਖਾਲੀ। ਇੱਧਰਲੇ ਪਾਸੇ ਸਾਰੀਆਂ ਪਾਰਕਿੰਗਾਂ ਖਾਲੀ ਆ। ਔਰ ਇਹ ਉਹ ਸਟੇਸ਼ਨ ਆ ਜਿੱਥੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ, ਕਿਉਂਕਿ ਮੈਂ ਇੱਥੇ ਹਰੇਕ ਹਫਤੇ ਆਉਣਾ, ਹਰੇਕ ਹਫਤੇ ਮੈਂ ਇੱਥੋਂ ਲੰਘ ਕੇ ਜਾਣਾ ਇਸੇ ਹੀ ਪੰਪ ਤੋਂ। ਔਰ ਇਸ ਵੇਲੇ ਇਹ ਹਾਲਾਤ ਆ ਕਿ ਪੰਪ ਪਿਛਲੇ ਪਾਸੇ ਵਿਹਲਾ ਪਿਆ। ਔਰ ਕਿਹੜੀ ਜਗ੍ਹਾ ਆ ਇਹ? ਫਲਾਈਂਗ ਜੇ। ਔਰ ਫਲਾਈਂਗ ਜੇ ਦਾ ਤੁਹਾਨੂੰ ਬਹੁਤ ਚੰਗੀ ਤਰ੍ਹਾਂ ਪਤਾ ਕਿ ਇੱਥੇ ਪਾਰਕਿੰਗਾਂ ਖਾਲੀ ਨਹੀਂ ਹੁੰਦੀਆਂ, ਕਿਉਂਕਿ ਫ੍ਰੀ ਇੰਟਰਨੈਟ ਆ, ਪੂਰੀ ਰਾਤ ਸਰਵਿਸ ਚੱਲਣੀ ਆ ਖਾਣ ਪੀਣ ਦੀ। ਇੱਥੋਂ ਪਤਾ ਚੱਲ ਰਿਹਾ ਕਿ ਆਪਾਂ ਕਿੰਨੇ ਬੁਰੇ ਫਸੇ ਆ।